ਨਿਊ ਅੰਮ੍ਰਿਤਸਰ ਰੇੜੀ ਮਾਰਕੀਟ ਦੇ ਵਿੱਚ ਅਜਿਹੀਆਂ ਦੁਕਾਨਾਂ ਤੇ ਗ੍ਰਾਹਕਾਂ ਨੂੰ ਖਾਣ ਪੀਣ ਵਾਲਾ ਸਮਾਨ ਪਰੋਸਿਆ ਜਾ ਰਿਹਾ ਹੈ, ਜਿੱਥੇ ਕਿ ਖਾਣ ਪੀਣ ਦਾ ਸਮਾਨ ਬਣਾਉਣ ਵਾਲੇ ਕਾਰੀਗਰਾਂ ਵੱਲੋਂ ਹੱਥਾਂ ਤੇ ਗਲਵਸ ਨਹੀਂ ਪਾਏ ਗਏ, ਸਿਰ ਵੀ ਨਹੀਂ ਢੱਕਿਆ ਗਿਆ ਅਤੇ ਸਾਫ਼ ਸਫਾਈ ਦਾ ਬਹੁਤ ਹੀ ਘਟੀਆ ਪ੍ਰਬੰਧ ਨਜ਼ਰ ਆ ਰਿਹਾ ਹੈ। ਇਸ ਬਾਰੇ ਜਦੋਂ ਸਿਵਲ ਸਰਜਨ ਡਾਕਟਰ ਸਵਰਨਜੀਤ ਧਵਨ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਅੱਗੋਂ ਫੂਡ ਸੇਫਟੀ ਵਿਭਾਗ ਦੇ ਸਥਿਤ ਅਸਿਸਟੈਂਟ ਕਮਿਸ਼ਨਰ ਰਜਿੰਦਰ ਕੁਮਾਰ ਨਾਲ ਗੱਲਬਾਤ ਕਰਨ ਲਈ ਕਿਹਾ ਤੇ ਜਦ ਉਹਨਾਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ।
ਅੱਛਾ, ਜਿਹੜੇ ਤੇ ਆਪਣੇ ਲਿਖੋ ਇੱਥੇ ਪ੍ਰਵਾਸੀ ਜਿਹੜੇ ਬੰਦੇ ਕੰਮ ਕਰਦੇ ਆ, ਪਹਿਲੀ ਤੇ ਗੱਲ ਹੈ ਜਿੰਨੇ ਕੁ ਮੇਰੇ ਅੰਡਰ ਆ, ਜਿੰਨੇ ਕੁ ਮੇਰੇ ਆਖੇ ਲੱਗਦੇ ਆ, ਉਹ ਮੇਰੀ ਉਲੰਘਣਾ ਨਹੀਂ ਕਰਨਗੇ। ਜਿਹੜੀ ਮੇਰੀ ਉਲੰਘਣਾ ਕਰਦੇ ਆ, ਆਪਾਂ ਚੁੱਕ ਕੇ ਮਾਰਦੇ ਆ ਬਾਹਰ। ਹਜੇ ਵੀ ਇਹ ਮਾਰਕੀਟ ਵਿੱਚ ਦੋ ਤਿੰਨ ਅੱਡੇ ਇਹੋ ਜਿਹੇ ਆ ਜਿਹੜੇ ਖਰਾਬੀਆਂ ਕਰਦੇ ਆ। ਅਸੀਂ ਆਪਣੇ ਪੰਜਾਬੀ ਭਰਾ ਨੂੰ ਇੱਥੇ ਅੱਡੇ ਲਵਾਏ ਆ। ਅਸੀਂ ਤਕਰੀਬਨ ਕੋਈ ਤੇਰਾਂ ਚੌਦਾਂ ਜਾਣੇ ਹੋਵਾਂਗੇ। ਸਾਡੀ ਕਿਤੇ ਸਫਾਈ ਵੇਖੋ, ਸਾਡਾ ਕਿਤੇ ਆਣ ਕੇ ਕੰਮ ਵੇਖੋ, ਸਾਡਾ ਕਿਤੇ ਕੋਈ ਖਾਣਾ ਪੀਣਾ ਵੇਖੋ, ਸਾਡਾ ਰਹਿਣ ਸਹਿਣ ਵੇਖੋ। ਜੇ ਤੁਸੀਂ ਉਹੀ ਚੀਜ਼ ਲੈ ਕੇ ਦੂਜੇ ਬੰਨੇ ਨੂੰ ਜਾਂਦੇ ਜੇ ਤੇ ਉਹਨਾਂ ਦਾ ਤੁਸੀਂ ਰਹਿਣ ਸਹਿਣ, ਖਾਣਾ ਪੀਣਾ, ਰਹਿਣਾ ਉਹ ਤੁਸੀਂ ਵੇਖ ਲਓ। ਉਹ ਵੇਖੋ ਜੀ, ਜਿਹੜੇ ਕਹਿਣ ਦਾ ਭਾਵ ਹੈ ਕਿ ਜਿਹੜੇ ਸਾਡੇ ਲੋਕ ਆ ਨਾ, ਉਹ ਪੰਜਾਬੀ ਕੋਲ ਨਹੀਂ ਆਉਣਗੇ। ਉਹਨਾਂ ਨੂੰ ਸਵਾਦ ਲੱਗ ਗਿਆ ਉਹਨਾਂ ਦੇ ਹੱਥਾਂ ਦਾ ਤੇ ਉਹਨਾਂ ਦੇ ਹੱਥਾਂ ਦਾ ਹੀ ਖਾਂਦੇ ਆ। ਪੰਜਾਬੀ ਭਾਵੇਂ ਲਾਗੇ ਵਿਹਲਾ ਬੈਠਾ ਰਹਿੰਦਾ। ਮੈਂ ਨਾ ਹੰਡਰਡ ਪਰਸੈਂਟ ਸਵਾਦ ਸਫਾਈ ਹੋਊਗੀ ਆ। ਤੁਸੀਂ ਮੇਰੇ ਕੋਲ ਵੀਹ ਮਿੰਟਾਂ ਬਾਅਦ ਆਣ ਕੇ ਚੱਕਰ ਮਾਰਿਓ, ਜੇ ਨਿਹੰਗ ਸਿੰਘ ਤੁਹਾਡੇ ਨਾਲ ਗੱਲ ਵੀ ਕਰ ਸਕਦਾ ਹੋਊਗਾ ਪੰਜ ਮਿੰਟ, ਤੇ ਫਿਰ ਤੁਸੀਂ ਮੈਨੂੰ ਦੱਸਿਓ।
ਫਾਸਟ ਵੇ ਚੈਨਲ ਵੇਖਣ ਵਾਲੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਵੱਲਾ ਤੇ ਮੈਂ ਆਇਆ ਅੱਜ ਨਿਊ ਅੰਮ੍ਰਿਤਸਰ ਰੇੜੀ ਮਾਰਕੀਟ ਦੇ ਵਿੱਚ, ਜਿੱਥੇ ਕਿ ਵੇਖਿਆ ਗਿਆ ਹੈ ਕਿ ਕੁਝ ਲੋਕ ਇੱਥੇ ਬਗੈਰ ਹੱਥਾਂ ਤੇ ਗਲਫ ਪਾਏ ਤੇ ਸਿਰਾਂ ਨੂੰ ਢੱਕ ਕੇ ਲੋਕਾਂ ਨੂੰ ਸਮਾਨ ਵੇਚ ਰਹੇ ਹਨ, ਜਿਸ ਨਾਲ ਇੱਥੇ ਲਾਗੇ ਚਾਗੇ ਕੋਈ ਸਾਫ਼ ਸਫਾਈ ਵੀ ਨਹੀਂ ਹੈਗੀ। ਤੇ ਕੁਝ ਲੋਕ ਇੱਥੇ ਅਜਿਹੇ ਵੀ ਹਨ ਜਿਨ੍ਹਾਂ ਨੇ ਪੂਰਾ ਸਾਫ਼ ਸਫਾਈ ਦਾ ਰੱਖਿਆ ਹੋਇਆ ਹੈ ਪ੍ਰਬੰਧ ਤੇ ਲੋਕਾਂ ਨੂੰ ਵਧੀਆ ਚੀਜ਼ਾਂ ਉਹ ਖਵਾ ਰਹੇ ਹਨ। ਤੇ ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਹਾਂ ਕਿ ਜਿਹੜੇ ਲੋਕ ਬਗੈਰ ਸਿਵਲ ਸਰਜਨ ਜਾਂ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਤੋਂ ਬਗੈਰ ਇੱਥੇ ਖਾਣ ਪੀਣ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਪਰੋਸਦੇ ਹਨ, ਉਹਨਾਂ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਦਿਨ ਤਿਉਹਾਰਾਂ ਦੇ ਮੱਦੇਨਜ਼ਰ ਇਹਨਾਂ ਗੱਲਾਂ ਵੱਲ ਖਾਸ ਧਿਆਨ ਰੱਖਿਆ ਜਾਵੇ। ਫਾਸਟਵੇ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।